ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਇੱਕ ayershar ਦਿਖਾਵਾਂਗੇ ਨਗੀਨਾ, ਇੱਕ ਦਿਖਾਵਾਂਗੇ ਜਰਸੀ, ਉਹ ਵੀ ਨਗੀਨਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਜੀ ਜ਼ੀਰੋ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਜਿਹੜੇ ਆਪਾਂ ਜਰਸੀ ਬੈਠ ਦੇਖੀਏ ਨਾ, ਸੂਆ ਕਿਹੜਾ ਸੂਈ ਹੈ ਜੀ?
ਵੀਰੇ ਦੂਸਰਾ ਸੂਆ ਸੂਈ ਹੈ ਜੀ, ਸੂ ਰਹੀ ਹੈ ਜੀ, ਹਜੇ ਹਫਤਾ ਪੈਂਡਿੰਗ ਹੈ ਜੀ ਇਹਦਾ।
ਹਫਤਾ ਪੈਂਡਿੰਗ ਤੇ ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਹਾਂ ਜੀ ਹਾਂ।
ਪਹਿਲਾਂ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਵੀਰੇ ਚੌਵੀ ਪੱਚੀ ਕਿਲੋ ਦਾ ਰਿਕਾਰਡ ਰਿਹਾ ਜੀ।
ਠੀਕ ਹੈ।
ਪਿਓਰ ਪੰਜਾਬ ਵਾਲੀ ਕਹਿੰਦੇ ਆ ਜਿਹਨੂੰ, ਉਹ ਜਰਸੀ ਹੈ ਜੀ। ਸਾਰੇ ਅੰਗ ਢੰਗ ਸਾਰੇ, ਉਹ ਰੱਤੀ ਭਰ ਦਾ ਕ੍ਰਾਸਪਨ ਨਹੀਂ ਹੈਗਾ ਜੀ ਇਹਦੇ ਵਿੱਚ।
ਇੱਕ ਹਫਤਾ ਸੂਣ ਚ ਬਾਕੀ, ਦੁੱਧ ਦੀ ਐਵਰੇਜ ਲਾ ਕੇ ਚੱਲੀ ਐਤਕੀ ਬੰਦਾ ਪੱਚੀ ਕੁ ਮੰਨ ਕੇ ਲੈ ਲੈ।
ਹਾਂਜੀ, ਪੱਚੀ ਕਿਲੋ ਮੰਨ ਕੇ ਲਵੇ ਵੀਰੇ ਬੰਦਾ।
ਠੀਕ ਹੈ, ਕੋਈ ਆ ਕੇ ਤਾਂ ਕਹਿੰਦਾ ਨਹੀਂ ਵੀ ਛੋਟੀ ਆ, ਸਾਡੇ ਪਸੰਦ ਨਹੀਂ ਆਈ।
ਸ਼ੋ ਰੀਜਨਲ ਪੰਜਾਬ ਵਾਲੀ ਕਹਿੰਦੇ ਆ ਵੀਰੇ ਜਿਹਨੂੰ, ਉਹ ਜਰਸੀ ਹੈ।
ਠੀਕ ਹੈ, ਰੇਟ ਵਗੈਰਾ ਕੀ ਰਹੂ ਇਹਦਾ?
ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ, ਕੋਈ ਨਾ ਮਾਣ ਤਾਣ ਕਰਾਂਗੇ, ਜਿਹੜਾ ਬੰਦਾ ਆਇਆ ਕਦਰ ਕਰਾਂਗੇ।
ਛੋਟ ਛੱਪਾ ਤੋਰੋ ਬਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਤੇ ਪਿੱਠ ਪੁੱਠ ਦੀ ਬਣਤਰ ਦੇਖੋ, ਰਾਜੀ ਫੁੱਲਾ, ਸਾਇਜ਼ ਸੂਜ ਪਲੀ ਬਹੁਤ ਜ਼ਿਆਦਾ ਆ। ਪਹਿਲਾਂ ਸੋ ਪਹਿਲਾਂ ਇਹਦੀ ਗੱਲ ਕਰੀਏ ਆਪਾਂ ਫੇਸ ਕੁਆਲਿਟੀ, ਜਿਹੜੀ ਚੀਜ਼ ਦਾ ਮੁੱਲ ਪੈਂਦਾ ਇਹਦਾ, ਸੋ ਆਹ ਚੀਜ਼ ਦੀ ਵੈਲਿਊ ਹੈ ਇਹਦੀ।
ਮੈਂ ਵੀ ਇੰਨੀ ਚੌੜੀ ਆ।
ਸੋ ਦੇਖੋ ਮੂੰਹ ਮੱਥਾ, ਕੋਈ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਵੀ ਜਰਸੀ ਸਾਡੇ ਫਿੱਟ ਨਹੀਂ ਆਈ, ਹੈ ਨਾ।
ਮੱਥੇ 'ਚ ਟੋਆ ਨਿੱਕਾ ਨਿੱਕਾ ਕਰਨਾ ਜੀ। ਹਾਂ ਜੀ ਹਾਂ,
ਪਿਓਰ ਗੋਲਡਨ ਕਰ ਤੇ ਲੇਵਾ ਦੇਖੋ, ਹਜੇ ਹਫਤਾ ਸੂਣ ਚ ਲੈਂਦੀ ਪਈ ਆ। ਉਹ ਦੇਖੋ ਮੂੰਹ ਮੱਥਾ ਸਾਫ ਸੁਥਰਾ, ਫੁੱਲ ਸਾਈਜ਼ ਦੇ ਵਿੱਚ ਆ ਤੇ ਫੁੱਲ ਹੀ ਬਰੀਡ ਦੇ ਵਿੱਚ ਆ। ਚਾਹੇ ਪੀਡੀਐਫ ਮੇਲੇ ਤੇ ਖੜਾ ਲਿਓ, ਨੰਬਰ ਲੈ ਜੇ ਸੱਤਵਾਂ ਚਾਹੇ ਦਸਵਾਂ ਚਾਹੇ ਪਹਿਲਾ, ਪਰ ਮੇਲੇ ਦੇ ਵਿੱਚ ਖੜਨ ਵਾਲੇ 'ਚ ਆਉਂਦੀ ਆ।
ਝੋਲਾ ਝਾਲਾ ਦੇਖ, ਪੋਲੀ ਲੋਲੀ ਬਹੁਤ ਆ ਵੀਰੇ। ਥਣ ਮੁੱਠੀ ਵਾਲਾ, ਚਾਹੇ ਮਸ਼ੀਨ ਤੇ ਲਾ ਲੇ ਬੰਦਾ, ਕਿਵੇਂ ਮਰਜ਼ੀ ਲਾ।
ਸੀਮਨ ਦਾ ਨਹੀਂ ਪਤਾ ਕਰੇ ਕਿਹੜਾ ਲੱਗਿਆ ਵਾ।
ਸੀਮਨ ਦੱਸ ਦਾਂਗੇ ਵੀਰੇ ਜਿਹੜੇ ਆਪਣਾ ਸੌਦਾ।
ਠੀਕ ਹੈ, ਜਿਹੜਾ ਮੰਨ ਕੇ ਚਲੋ ਲੱਗਿਆ ਆਪਾਂ ਕਨਫਰਮ ਕਰ ਦਾਂਗੇ।
ਹਾਂ ਹਾਂ,
ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਰੱਸਾ ਪਿਆ ਵਾ, ਦੋ ਦੀ ਮੋਟਰ ਸਿੱਟੀ ਹੁੰਦੀ ਆ, ਚਾਰ ਇੰਚੀ ਬੋਰ ਦੇ ਵਿੱਚ ਚੱਕ ਚੱਕ ਪਾਣੀ ਲਿਆਉਂਦੀ ਆ, ਉਹ ਸਿਸਟਮ ਆ ਜਮਾ ਥੱਲੇ।
ਮੈਂ ਕਿਹਾ ਯਾਰ ਤੂੰ ਐ ਮੰਨ ਲਾ ਸੱਤ ਸਟਾਰ ਹੀ ਮੰਨ ਯਾਰ।
ਜਾਇਜ਼ ਗੱਲ ਆ। ਸਵਰਾਜ ਟਰੈਕਟਰ ਤੋਂ ਮੂਹਰੇ ਨਾ ਗਈ, ਉਹ ਪੰਜ ਸਟਾਰ ਹੈ, ਸੱਤ ਸਟਾਰ ਆ ਗਈ ਹੈ ਨਾ।
ਹਾਂ, ਸੱਤ ਸਟਾਰ ਆ
ਕਹਿੰਦਾ ਆਪਾਂ ਫੋਰ ਬਾਈ ਫੋਰ ਨਵਾਂ ਮਾਡਲ ਆ ਗਿਆ ਜਮਾ, ਹਨਾ।
ਬਿਲਕੁਲ।
ਅੱਗੇ ਦੂਜੇ ਨੰਬਰ ਤੇ ਆਪਾਂ ayershar ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਵੀਰੇ ਦੂਸਰਾ ਸੂਆ ਸੂ ਰਹੀ ਹੈ ਜੀ, ਇਹ ਸੂਣ ਚ ਦੋ ਚਾਰ ਦਿਨ ਲੈਂਦੀ ਹੈ ਜੀ।
ਦੋ ਚਾਰ ਦਿਨ ਬਾਕੀ। ਪਹਿਲਾਂ ਦਾ ਇਹਦਾ ਕੀ ਰਿਕਾਰਡ ਦੱਸਿਆ ਗਿਆ?
ਇਹਦਾ ਵੀਰੇ ਵੀਹ ਕਿਲੋ ਦਾ ਰਿਕਾਰਡ ਰਿਹਾ ਸੂਣ ਦਾ।
ਠੀਕ ਹੈ, ਅੰਦਾਜ਼ਾ ਲਾਈਏ ਇਹਦੀ
ਹਾਂ, ਪੰਡ ਲੇਵੇ ਦੀ ਲਾ ਕੇ ਸੂ ਜਿੱਦੇ ਸੂਈ, ਥਣ ਮੁੱਠੀ ਵਾਲਾ ਲੱਗਿਆ।
ਵੀਹ ਤੋਂ ਪਾਰ ਚੱਲੂ ਇਸ ਵਾਰ।
ਵੀਹ ਕਿਲੋ ਦਾ ਬੱਟ ਤੇ ਹੀ ਪਿਆ ਹੈ, ਮੰਨ ਕੇ ਲਵੇ ਬੰਦਾ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਵੀਰੇ ਇਹ ਦੇ ਦਾਂਗੇ ਆਪਾਂ ਪਝੱਤਰ ਹਜ਼ਾਰ ਰੁਪਏ।
ਸਿਰਫ ਮਾਨਤਾਨ ਵਿੱਚ ਹੋ ਜੂ ਹਨਾ, ਧੋਰੀ ਬਾਹਰ ਨੂੰ।
ਹਾਂ, ਮਾਨ ਤਾਨ ਕਰ ਦਾਂਗੇ।
ਸੋ ਦੂਜੇ ਨੰਬਰ ਤੇ ਆਪਾਂ ਦਿਖਾਈ ਜਾਂਦੇ ਹਾਂ ਤੁਹਾਨੂੰ ayershar ਪਚੱਤਰ ਹਜ਼ਾਰ ਰੁਪਏ ਦੀ, ਪੂਰੀ ਜਿੰਦ ਜਾਨ ਓਕੇ ਆ, ਚਾਰੇ ਪਾਸੋਂ ਗੋਲ ਮਟੋਲ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਫਿਟਿੰਗ ਵਾਲਾ ਹਵਾਨਾ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਰਾਜ ਤੋਰਨੀ
ਰੀਜਨਲ ayershar ਕਹਿੰਦੇ ਆ ਉਹ ਆ ਵੀਰੇ।
ਸਹਿਜ ਗੱਲ ਆ।
ਹਾਂ,
ਤੇ ਦੁੱਧ ਮੰਨ ਕੇ ਚੱਲੇ ਵੀ ਬਾਈ ਤੇਈ ਦੇ ਘਰਾਂ ਵਾਲੀ ਹੈਗੀ ਆ,
ਬੜੇ ਆਰਾਮਦਾਰੀ ਦੇ ਨਾਲ ਵੀਹ ਤੋਂ ਪਾਰ ਚੱਲੂ, ਬੜੇ ਆਰਾਮ ਨਾਲ।
ਤੇ ਪੰਡ ਲੇਵੇ ਦੇ ਥੱਲੇ ਹਨਾ, ਫੁੱਲ ਸਾਈਜ਼ ਆ, ਫੁੱਲ ਬਰੀਡ ਆ, ਪਿਓਰ ayershar।
ਹੂੰ, ਇੱਧਰ ਲਿਆ।
ਥਣ ਕੱਢਣਾ ਇਹਨੇ ਗੁੱਲੇ ਵਾਲੇ
ਮੁੱਠੀ ਵਾਲਾ ਥਣ ਲੱਗਿਆ, ਝੋਲਾਂ ਝਾਲਾਂ ਦੇਖ ਲੈ ਵਿੱਚ ਕਿੰਨੀਆਂ ਪਈਆਂ,
ਚੰਗੀਆਂ, ਪੂਰੀ ਬਾਲਟੀ ਲਾ ਕਾਫੀ ਆ ਹਨਾ।
ਬਹੁਤ ਚੰਗਾ। ਖੜਾਈ ਇੱਕ ਮਿੰਟ।
ਸੋ ਲੇਵਾ ਦੇਖੋ ਪੂਰਾ ਜਮਾ।
ਆਹ ਦੇਖਿਓ, ਕਾਗਜ਼ ਵਰਗਾ ਲੇਵਾ ਪਿਆ, ਬਾਹਲਾ ਸੋਹਣਾ ਲੇਵਾ ਬਣਾਊ ਜਿੱਦੇ ਬਣਾ, ਬਾਹਲੀ ਸੁਨੱਖੀ ਬਣੀ।
ਪੰਡ ਲੇਵੇ ਦੀ ਲਾਹੂ ਹਨਾ, ਪੋਲੀ ਲੋਲੀ ਆ ਪੂਰੀ ਜਮਾ ਹਨਾ। ਸੋ ਦੋ ਨਗ ਦਿਖਾਤੇ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ।